ਸਿੱਖਾਂ ਨੂੰ ਕਿਤੇ ਨਾ ਕਿਤੇ ਅੱਤਵਾਦੀ ਕਹਿ ਕੇ ਸੰਬੋਧਨ ਕੀਤਾ ਗਿਆ। ਉਸ ਤੋਂ ਬਾਅਦ ਚ ਕਿ ਸਿੱਖਾਂ ਦੀਆਂ ਵੱਡੀਆਂ ਕੁਰਬਾਨੀਆਂ ਨੇ ਦੇਸ਼ ਵਾਸਤੇ।
ਜਿਹੜਾ ਕਿ ਪੁਲਿਸ ਅਫਸਰ ਜਿਹਨੇ ਅੱਜ ਉਹਨੇ ਉੱਥੇ ਸਿੱਖਾਂ ਨੂੰ ਅੱਤਵਾਦੀ ਕਹਿ ਕੇ ਚੜਾਇਆ, ਉਹ ਸਿੱਖ ਨੇ ਜਿਨ੍ਹਾਂ ਨੇ ਉਹ ਰਸਤਾ ਬਣਾਉਣ ਵਾਸਤੇ ਬਹੁਤ ਰਾਤ ਦਿਨ ਉੱਥੇ ਮਿਹਨਤ ਕਰਕੇ ਤੇ ਉਹਨਾਂ ਨੇ ਬਿਨਾਂ ਕਿਸੇ ਸਹਾਇਤਾ ਤੋਂ ਸਰਕਾਰੀ ਤੋਂ ਤੇ ਉਹਨਾਂ ਨੇ ਰਸਤਾ ਤਿਆਰ ਕੀਤਾ, ਉਦੋਂ ਤੋਂ ਠੀਕ ਸਨ। ਤੇ ਉਹਨੂੰ ਪੁਲਿਸ ਵਾਲਾ ਜਿਹੜਾ ਹੈ ਉਹ ਪੱਗਾਂ ਵਾਲੇ ਵੇਖ ਕੇ ਤੇ ਉਹਨੂੰ ਅੱਤਵਾਦੀ ਦੀ ਦੇ। ਇਹਦੇ ਵਿੱਚ ਹਰ ਸਿੰਘ ਜੀ ਗੱਲ ਇੱਕ ਇਹ ਹੈ ਕਿ ਬੜੀ ਦੂਰ ਅੰਦੇਸ਼ੀ ਨਾਲ ਵਿਚਾਰਨ ਵਾਲੀ ਗੱਲ ਹੈ ਵੀ ਕਾਰਨ ਜ਼ਿੰਮੇਵਾਰੀ ਬਣਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਬਜ਼ੁਰਗਾਂ ਨੇ ਐਵੇਂ ਨਹੀਂ ਸੀ ਇਹਦੀ ਸਥਾਪਨਾ ਕੀਤੀ। ਉਹਨਾਂ ਦਾ ਫਰਜ਼ ਬਣਦਾ, ਜਥੇਦਾਰ ਦਾ ਫਰਜ਼ ਬਣਦਾ ਕਿ ਲਿਖਤੀ ਪੱਤਰ ਆਦੇਸ਼ ਜਾਰੀ ਕਰਦਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਪਿਛਲੇ ਦਿਨੀ ਲਖੀਮਪੁਰ ਖੀਰੀ ਯੂਪੀ ਦੇ ਵਿੱਚ ਪੁਲਿਸ ਦੇ ਮੁਲਾਜ਼ਮ ਵੱਲੋਂ ਜਿਹੜਾ ਲਗਾਤਾਰ ਸਿੱਖਾਂ ਉੱਤੇ ਲਗਾਤਾਰ ਉਹਨਾਂ ਨੂੰ ਸਿੱਖਾਂ ਨੂੰ ਕਿਤੇ ਨਾ ਕਿਤੇ ਅੱਤਵਾਦੀ ਕਹਿ ਕੇ ਸੰਬੋਧਨ ਕੀਤਾ ਗਿਆ। ਉਸ ਤੋਂ ਬਾਅਦ ਚ ਸਿੱਖਾਂ ਦੇ ਹਿਰਦੇ ਕਿਤੇ ਨਾ ਕਿਤੇ ਵਲੂੰਧਰੇ ਗਏ ਨੇ। ਜਿਹੜੇ ਨਾਨਕ ਨਾਮ ਲੇਵਾ ਸੰਗਤਾਂ ਨੇ ਉਹਨਾਂ ਦੇ ਵਿੱਚ ਕਿਤੇ ਨਾ ਕਿਸੇ ਇਸ ਚੀਜ਼ ਦਾ ਰੋਸ ਆ ਕਿ ਸਿੱਖਾਂ ਨੂੰ ਹਰ ਵੇਲੇ, ਜਿੱਥੇ ਕਿ ਸਿੱਖਾਂ ਦੀਆਂ ਵੱਡੀਆਂ ਕੁਰਬਾਨੀਆਂ ਨੇ ਦੇਸ਼ ਵਾਸਤੇ, ਦੋ ਪਰਸੈਂਟ ਹੋਣ ਦੇ ਬਾਵਜੂਦ ਵੀ ਜਿਹੜੀਆਂ ਬਾਨਵੇਂ ਪਰਸੈਂਟ ਜਿਹੜੀਆਂ ਆਪਣੀਆਂ ਸ਼ਹਾਦਤਾਂ ਦਿੱਤੀਆਂ ਨੇ ਤੇ ਇਸ ਦੇਸ਼ ਨੂੰ ਆਜ਼ਾਦ ਕਰਾਇਆ, ਪਰ ਫਿਰ ਵੀ ਸਿੱਖਾਂ ਨੂੰ ਕਿਤੇ ਨਾ ਕਿਤੇ ਜਦੋਂ ਬਾਹਰ ਦੇ ਸੂਬਿਆਂ ਜਾਇਆ ਜਾਂਦਾ ਤਾਂ ਉਹਨਾਂ ਨੂੰ ਅੱਤਵਾਦੀ ਦਾ ਦਰਜਾ ਦਿੱਤਾ ਜਾਂਦਾ। ਉਸ ਦੇ ਨਾਲ ਗੱਲ ਕਰਨ ਲਈ ਸਾਡੇ ਨਾਲ ਸਿੱਖ ਆਗੂ ਬਲਦੇਵ ਸਿੰਘ ਸਿਰਸਾ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਿਰਸਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਆਪ ਜੀ ਦਾ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਹੜੀ ਕਿ ਦਰਦ ਭਰੀ ਆਵਾਜ਼ ਤੁਸੀਂ ਲੋਕਾਂ ਤੱਕ ਸਾਡੀ ਪਹੁੰਚਾਉਂਦੇ ਰਹੇ।
ਸਿਰਸਾ ਸਾਹਿਬ, ਕਿਸ ਤਰੀਕੇ ਨਾਲ ਵੇਖਦੇ ਹੋ ਕਿ ਸਿੱਖਾਂ ਨੂੰ ਬੜਾ ਮਹਾਨਤਾ ਮਿਲਦੀ ਆ ਹਰ ਪੱਖੇ, ਜੇ ਲੰਗਰਾਂ ਦੀ ਗੱਲ ਕਰੋ, ਜੇ ਕਿਤੇ ਸੇਵਾ ਦੀ ਗੱਲ ਕਰੋ ਤਾਂ ਸਿੱਖ ਸਭ ਤੋਂ ਮੂਹਰੇ ਹੋ ਕੇ ਆਪਣਾ ਕੰਮ ਕਰਦੇ ਨੇ, ਸੇਵਾ ਨਿਭਾਉਂਦੇ ਨੇ, ਪਰ ਜਦੋਂ ਕਿਤੇ ਇਹੋ ਜਿਹੀ ਥਾਂ ਤੇ ਜਾਂਦੇ ਨੇ, ਜਦੋਂ ਬਾਹਰ ਦੇ ਸੂਬੇ ਜਾਂਦੇ ਤੇ ਉਹਨਾਂ ਨੂੰ ਅੱਤਵਾਦੀ ਕਹਿ ਕੇ ਸੰਬੋਧਨ ਕੀਤਾ ਜਾਂਦਾ। ਹੁਣ ਵੀ ਜਿਸ ਤਰੀਕੇ ਨਾਲ ਲਖੀਮਪੁਰ ਖੀਰੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਕਿ ਇੱਕ ਪੁਲਿਸ ਮੁਲਾਜ਼ਮ ਵੱਲੋਂ ਜਿਹੜਾ ਵਾ ਸਿੱਖਾਂ ਨੂੰ ਅੱਤਵਾਦੀ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ।
ਦੇਖੋ, ਜੋ ਲਖੀਮਪੁਰ ਖੀਰੀ ਦੇ ਵਿੱਚ ਸਿੱਖਾਂ ਦੇ ਉੱਤੇ ਹੁਣ ਤਾਜ਼ੀ ਘਟਨਾ ਜਿਹੜੀ ਇਹ ਵਾਪਰੀ, ਜੋ ਹਮਲਾ ਜ਼ਬਾਨੀ ਤੌਰ ਤੇ ਜਿਹੜਾ ਇੱਕ ਪੁਲਿਸ ਅਫਸਰ ਨੇ ਕੀਤਾ ਹੈ, ਇਹ ਬਹੁਤ ਨਿੰਦਣਯੋਗ ਹੈ ਔਰ ਬਹੁਤ ਇਹ ਦੁਖਦਾਈ ਹੈ। ਇਹਦੇ ਨਾਲ ਸਾਰੇ ਸਿੱਖਾਂ ਦੇ ਜਿਹੜੇ ਨੇ ਉਹ ਹਿਰਦੇ ਜਿਹੜੇ ਆ ਉਹ ਵਲੂੰਧਰੇ ਗਏ। ਪਰ ਇਹ ਪਹਿਲੀ ਵਾਰ ਨਹੀਂ ਹੋਇਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਦੋਂ ਦੇਸ਼ ਆਜ਼ਾਦ ਹੋਇਆ ਸੀ ਨਾ, ਤੇ ਉਸ ਵਕਤ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਗ੍ਰਹਿ ਗ੍ਰਹਿ ਮੰਤਰੀ ਨੇ ਜਿਹੜਾ ਸੀ ਇਹ ਲਿਖਿਆ, ਇੱਕ ਸਰਕੂਲਰ ਕੱਢਿਆ ਸੀ ਸਰਕਾਰੀ ਤੌਰ ਤੇ ਕਿ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ ਤੇ ਇਹਨਾਂ ਤੇ ਖਾਸ ਨਿਗਾਹ ਰੱਖੀ ਜਾਵੇ। ਇਹ ਉਦੋਂ ਤੋਂ ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਸਭ ਤੋਂ ਪਹਿਲਾ ਜਿਹੜਾ ਇਨਾਮ ਸਾਨੂੰ ਇਹ ਮਿਲਿਆ ਸੀ ਸਿੱਖ ਜਰਾਇਮ ਪੇਸ਼ੇ ਦਾ। ਔਰ ਅੱਜ ਵੀ ਦਿੱਲੀ ਤਖਤ ਦੇ ਉੱਤੇ ਜਿਹੜੇ ਬੈਠੇ ਇਹਨਾਂ ਦੇ ਆਕੇ ਨੇ, ਜਿਹੜਾ ਕਿ ਪੁਲਿਸ ਅਫਸਰ ਜਿਹਨੇ ਅੱਜ ਉਹਨੇ ਉੱਥੇ ਸਿੱਖਾਂ ਨੂੰ ਅੱਤਵਾਦੀ ਕਹਿ ਕੇ ਚੜਾਇਆ ਹੈ, ਉਹਨਾਂ ਦੇ ਹਿਰਦੇ ਜਿਹੜੇ ਨੇ ਉਹ ਵਲੂੰਧਰੇ ਗਏ ਨੇ। ਉਹ ਸਿੱਖ ਨੇ ਜਿਨ੍ਹਾਂ ਨੇ ਉਹ ਰਸਤਾ ਬਣਾਉਣ ਵਾਸਤੇ ਬਹੁਤ ਰਾਤ ਦਿਨ ਉੱਥੇ ਮਿਹਨਤ ਕਰਕੇ ਤੇ ਉਹਨਾਂ ਨੇ ਬਿਨਾਂ ਕਿਸੇ ਸਹਾਇਤਾ ਤੋਂ ਸਰਕਾਰੀ ਤੋਂ ਤੇ ਉਹਨਾਂ ਨੇ ਰਸਤਾ ਤਿਆਰ ਕੀਤਾ, ਉਦੋਂ ਤੋਂ ਠੀਕ ਸਨ। ਲੇਕਿਨ ਉਹਨਾਂ ਨੇ ਜ਼ੁਲਮ ਕੀ ਕੀਤਾ, ਉਹਨਾਂ ਨੂੰ ਕਿਹਾ ਕਿਉਂ ਗਿਆ? ਉਹਨਾਂ ਨੂੰ ਸਿਰਫ ਇਸ ਕਰਕੇ ਕਿ ਜਦੋਂ ਕਾਵੜੀਏ ਜਿਹੜੇ ਆ ਰਹੇ ਸੀ ਤੇ ਉਹਨਾਂ ਨੂੰ ਵੇਖਣ ਵਾਸਤੇ ਚਲੇ ਗਏ। ਆਮ ਹੁੰਦਾ ਹੀ ਆ ਵੀ ਇਹ ਜਿਹੜੇ ਲੋਕ ਆ ਰਹੇ ਨੇ, ਕੌਣ ਆ ਰਹੇ ਨੇ, ਕਿਸ ਤਰ੍ਹਾਂ ਆ ਰਹੇ ਨੇ, ਤੇ ਵੇਖਣ ਵਾਸਤੇ ਚਲੇ ਗਏ। ਤੇ ਉਹਨੂੰ ਪੁਲਿਸ ਵਾਲਾ ਜਿਹੜਾ ਹੈ ਉਹ ਪੱਗਾਂ ਵਾਲੇ ਵੇਖ ਕੇ ਤੇ ਉਹਨੂੰ ਅੱਤਵਾਦੀ ਦੀਂਹਦੇ। ਇਹ ਜਿਹੜਾ ਘਟਨਾਕ੍ਰਮ ਵਾਪਰਿਆ ਹੈ, ਇਹਦੇ ਪਿੱਛੇ ਜਿਹੜੀ ਅਸਲ ਸੋਚ ਹੈ ਉਹ ਇਹਨਾਂ ਦੇ ਆਕੇ ਜਿਹੜੇ ਕੇਂਦਰ 'ਚ ਬੈਠੇ ਨੇ, ਜਿਸ ਤਰ੍ਹਾਂ ਕਿ ਹੁਣ ਕਿਸਾਨ ਮੋਰਚਾ ਜਿਹੜਾ ਸੀ ਉਹ ਚੱਲਿਆ ਤੇ ਇਹਦੇ ਵਿੱਚ ਇਸ ਮੋਰਚੇ ਦੇ ਵਿੱਚ ਚੱਲਦੇ ਮੋਰਚੇ ਦੇ ਵਿੱਚ ਜਿਹੜੇ ਸੀ ਉਹ ਬਹੁ ਗਿਣਤੀ ਜਿਹੜੀ ਆ ਉਹ ਪੱਗ ਵਾਲਿਆਂ ਦੀ ਆ, ਤੇ ਇਹਨਾਂ ਨੂੰ ਜਿਹੜਾ ਉਹ ਸਾਰੇ ਅੱਤਵਾਦੀ ਦੀਂਹਦੇ, ਕਿਉਂਕਿ ਉਸ ਟਾਈਮ ਤੇ ਵੀ ਸਾਨੂੰ ਇਹ ਗੱਲ ਕਹੀ ਗਈ ਕਿ ਇਹ ਅੱਤਵਾਦੀ ਨੇ, ਆਤੰਕਵਾਦੀ ਨੇ, ਦੇਸ਼ ਧਰੋਹੀ ਨੇ, ਕਿਸਾਨ ਨਹੀਂ।
ਪਰ ਸਿਰਸਾ ਸਾਹਿਬ, ਜਿਸ ਤਰੀਕੇ ਤੁਸੀਂ ਗੱਲ ਕਰ ਰਹੇ ਹੋ, ਮੈਂ ਗੱਲ ਕਰ ਜਿਸ ਦਾ ਕਿਸਾਨੀ ਅੰਦੋਲਨ ਵੀ ਚੱਲਿਆ, ਕਿਸਾਨ ਦੇ ਵਿੱਚ ਉੱਥੇ ਕਿਸਾਨ ਸਾਰੇ ਸੀਗੇ, ਕਿਸਾਨ ਮਜ਼ਦੂਰ ਸੀਗੇ, ਹਿੰਦੂ ਸੀਗੇ, ਸਾਰੀਆਂ ਜਾਤੀਆਂ ਦੇ ਰਲ ਕੇ ਉੱਥੇ ਅੰਦੋਲਨ ਕਰ ਰਹੇ ਸੀਗੇ। ਪਰ ਉਦੋਂ ਵੀ ਇਹ ਅੱਤਵਾਦੀ ਵੱਖਵਾਦੀ ਦੀ ਗੱਲ ਚੱਲਦੀ ਸੀ। ਪਰ ਫਿਰ ਇਹੋ ਜਿਹੀਆਂ ਬਾਰ-ਬਾਰ ਜਿਹੜੀਆਂ ਗੱਲਾਂ ਕਰਨੀਆਂ, ਸਿੱਖਾਂ ਨੂੰ ਹੀ ਟੌਰਚਰ ਕਰਨਾ ਵੀ ਇਹ ਅੱਤਵਾਦੀ ਨੇ।
ਇਹਦੇ ਵਿੱਚ ਹਰ ਸਿੰਘ ਜੀ ਗੱਲ ਇੱਕ ਇਹ ਹੈ ਕਿ ਬੜੀ ਦੂਰ ਅੰਦੇਸ਼ੀ ਨਾਲ ਵਿਚਾਰਨ ਵਾਲੀ ਗੱਲ ਹੈ ਵੀ ਕਾਰਨ ਕੀ ਹੈ। ਕਾਰਨ ਇਹ ਹੈ ਕਿ ਸਿੱਖ ਇੱਕੋ ਕੌਮ ਆ ਕਿ ਜਿਹੜੀ ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਇਹ ਜ਼ੁਲਮ ਦੇ ਖਿਲਾਫ ਝੁਕੀ ਨਹੀਂ ਕਦੇ। ਦਸ ਗੁਰੂ ਖਾਲਸਾ ਦਾ ਉਹਨਾਂ ਦਾ ਗੁਰੂ ਸਾਹਿਬਾਨ ਦਾ ਸਮਾਂ, ਉਸ ਤੋਂ ਬਾਅਦ ਸਾਡੇ ਸ਼ਹੀਦਾਂ ਦਾ ਸਮਾਂ, ਉਸ ਤੋਂ ਬਾਅਦ ਵੀ ਆ ਅੱਜ ਇਹ ਹੁਣ ਕਿਸਾਨੀ ਮੋਰਚਾ ਹੈ ਤੇ ਕਿਸਾਨੀ ਮੋਰਚੇ ਦੇ ਵਿੱਚ ਠੀਕ ਹੈ ਹਰਿਆਣੇ ਦੇ ਵੀ ਕਿਸਾਨ ਨੇ, ਜਾਟ ਵੀ ਨੇ, ਯੂਪੀ ਦਾ ਜਾਟ ਵੀ ਹੈ, ਕੇਰਲਾ ਦਾ ਕ੍ਰਿਸਚਨ ਵੀ ਹੈ, ਬਾਕੀ ਸੂਬਿਆਂ ਦੇ ਵੀ ਹੈ, ਹਿੰਦੂ ਭਾਈਚਾਰਾ ਬਹੁਤ ਹੈ, ਰਾਜਸਥਾਨ ਤੋਂ ਵੀ ਹੈ, ਮੱਧ ਪ੍ਰਦੇਸ਼ ਤੋਂ ਆ, ਸਾਰੇ ਸੂਬਿਆਂ ਚੋਂ, ਪੱਛਮੀ ਬੰਗਾਲ ਤੋਂ ਆ। ਲੇਕਿਨ ਕਾਰਨ ਕੀ ਹੈ ਕਿ ਜਿਹੜੀ ਦਿੱਖ ਹੈ ਨਾ ਮੋਰਚਿਆਂ ਦੇ ਵਿੱਚ ਉਹ ਬਹੁਤ ਜ਼ਿਆਦਾ ਦਿੱਖ ਜਿਹੜੀ ਆ ਸਿੱਖਾਂ ਦੀ ਆ, ਤੇ ਇਹਨਾਂ ਨੂੰ ਜਿਸ ਕਰਕੇ ਟਾਰਗੇਟ ਕੀਤਾ ਜਾਂਦਾ ਹੈ ਇਹਨਾਂ ਦੇ ਆਕਿਆਂ ਵੱਲੋਂ।
ਪਰ ਪਰ ਸਿਰਸਾ ਸਾਹਿਬ, ਜਦੋਂ ਫ੍ਰੀ ਸਿਲੰਡਰ ਲਾਉਂਦੇ ਸੀ, ਆਕਸੀਜਨ ਵੰਡਦੇ ਸੀ ਸਿੱਖ, ਉਦੋਂ ਵੀ ਤਾਂ ਸਿੱਖ ਹੀ ਸੀਗੇ। ਲੰਗਰ ਲਾਉਂਦੇ ਸੀ ਸਿੱਖ, ਉਦੋਂ ਨਹੀਂ ਸੀ ਅੱਤਵਾਦੀ ਲੱਗਦੇ?
ਦੇਖੋ ਤੁਸੀਂ, ਜਦੋਂ ਇਹਨਾਂ ਨੂੰ ਜ਼ਰੂਰਤ ਹੁੰਦੀ ਆ ਉਦੋਂ ਤਾਂ ਸਿੱਖ ਜਿਹੜਾ ਇਹ ਬਹੁਤ ਚੰਗਾ। ਇਹਨਾਂ ਨੇ ਜੀ ਗੁਰੂਆਂ ਤੋਂ ਸਿੱਖਿਆ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਗੁਰੂ ਕਾਲ ਤੋਂ ਲੈ ਕੇ ਅੱਜ ਤੱਕ ਸਿੱਖਾਂ ਨੇ ਜਿਹੜਾ ਲੰਗਰ ਦੀ ਪ੍ਰਥਾ ਜਿਹੜੀ ਗੁਰੂ ਨਾਨਕ ਪਾਤਸ਼ਾਹ ਨੇ ਚਲਾਈ ਆ ਉਹ ਅੱਜ ਤੱਕ ਚੱਲਦੀ ਆ ਰਹੀ ਆ। ਕਿਤੇ ਵੀ ਹੜ੍ਹ ਆ ਜਾਏ, ਕਿਤੇ ਜੰਗ ਲੱਗੇ ਹੋਣ, ਬੰਬਾਰੀ ਉੱਤੋਂ ਹੁੰਦੀ ਹੋਵੇ, ਲੇਕਿਨ ਸਿੱਖ ਜਿਹੜਾ ਉੱਥੇ ਭੁੱਖਿਆਂ ਨੂੰ ਪ੍ਰਸ਼ਾਦਾ ਵਰਤਾ ਰਿਹਾ ਉਸ ਟਾਈਮ ਦੇ ਉੱਤੇ, ਤੇ ਜਿਹੜਾ ਉਹ ਸਿੱਖ ਠੀਕ ਹੈ। ਹੜ੍ਹਾਂ ਦੇ ਵਿੱਚ ਵੀ ਇੱਥੋਂ ਤੱਕ ਆ ਵੀ ਅੱਗਾਂ ਲੱਗੀਆਂ ਹੋਣ ਤੇ ਉੱਥੇ ਵੀ ਸਿੱਖ ਜਿਹੜਾ ਆਪਣੀ ਜਾਨ ਤੋਂ ਪਿੱਛੇ ਨਹੀਂ ਹਟਦਾ ਵੀ।
ਸਿਰਸਾ ਸਾਹਿਬ, ਆਪਾਂ ਗੱਲ ਕਰ ਰਹੇ ਹਾਂ ਜਿਸ ਤਰੀਕੇ ਨਾਲ ਲਖੀਮਪੁਰ ਖੀਰੀ ਦੀ, ਕੀ ਲੱਗਦਾ ਨਹੀਂ ਕਿ ਐਸਜੀਪੀਸੀ ਨੂੰ ਇੱਥੇ ਸਟੈਂਡ ਲੈਣਾ ਚਾਹੀਦਾ ਵਾ? ਵੱਡੇ ਪੱਧਰ ਤੇ ਕੋਈ ਇਹਦੇ ਉੱਤੇ ਜਿੱਦਾਂ ਕੰਪਲੇਂਟ ਕਰਨੀ ਚਾਹੀਦੀ ਹੈ ਉਸ ਪੁਲਿਸ ਮੁਲਾਜ਼ਮ ਦੀ, ਉੱਤੇ ਕੋਈ ਪਰਚਾ ਦਰਜ ਕਰਾਉਣਾ ਚਾਹੀਦਾ?
ਦੇਖੋ, ਇਹ ਗੱਲ ਜਿਹੜੀ ਆ ਤੁਸੀਂ ਕੀਤੀ ਜਿਹੜੀ ਵੱਡੀ ਆ ਤੇ ਬਹੁਤ ਵੱਡੀ ਆ ਤੇ ਜ਼ਿੰਮੇਵਾਰੀ ਬਣਦੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਬਜ਼ੁਰਗਾਂ ਨੇ ਐਵੇਂ ਨਹੀਂ ਸੀ ਇਹਦੀ ਸਥਾਪਨਾ ਕੀਤੀ। ਇਹ ਵੱਖਰੀ ਗੱਲ ਹੈ ਕਿ ਕਾਨੂੰਨ ਬਣ ਗਿਆ ਤੇ ਇਹ ਵੋਟ ਸਿਸਟਮ ਦੇ ਰਾਹੀਂ ਚੁਣੀ ਜਾਂਦੀ ਹੈ, ਲੇਕਿਨ ਇੱਥੇ ਤੇ ਸਿਲੈਕਸ਼ਨ ਚਾਹੀਦੀ ਸੀ, ਪਰ ਹੁਣ ਜਿਹੜੇ ਸਿਸਟਮ ਦੇ ਨਾਲ ਚੁਣੀ ਜਾਂਦੀ ਹੈ ਇਸੇ ਤਰ੍ਹਾਂ ਹੀ ਚੁਣੀ ਜਾਣੀ ਆ। ਸਭ ਤੋਂ ਵੱਡੀ ਜ਼ਿੰਮੇਵਾਰੀ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਬਣਦੀ ਹੈ। ਉਹਨਾਂ ਦਾ ਫਰਜ਼ ਬਣਦਾ, ਜਥੇਦਾਰ ਦਾ ਫਰਜ਼ ਬਣਦਾ ਕਿ ਲਿਖਤੀ ਪੱਤਰ ਆਦੇਸ਼ ਜਾਰੀ ਕਰਦਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੌਜੂਦਾ ਪ੍ਰਧਾਨ ਜਿਹੜਾ ਉਹ ਇੱਕ ਐਡਵੋਕੇਟ ਹੈ ਸਰਦਾਰ ਹਰਜਿੰਦਰ ਸਿੰਘ ਧਾਮੀ। ਉਹ ਜਿੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੈ ਉੱਥੇ ਇੱਕ ਵਕੀਲ ਵੀ ਆ, ਕਾਨੂੰਨ ਬਾਰੇ ਚੰਗੀ ਤਰ੍ਹਾਂ ਜਾਣਦਾ ਹੈ। ਉਹਦੀ ਇੱਕ ਜ਼ਿੰਮੇਵਾਰੀ ਬਣਦੀ ਆ ਕਿ ਉੱਥੇ ਲਖੀਮਪੁਰ ਖੀਰੀ ਪਹੁੰਚੇ, ਉੱਥੇ ਜਾ ਕੇ ਮੋਰਚਾ ਖੋਲ੍ਹੇ ਤੇ ਜਿਸ ਪੁਲਿਸ ਅਫਸਰ ਨੇ ਇਹ ਸਿੱਖਾਂ ਨੂੰ ਚੜਾਇਆ, ਸਿੱਖਾਂ ਦੇ ਪ੍ਰਤੀ ਅਪਸ਼ਬਦਾਵਲੀ ਬੋਲੀ ਆ, ਜਿਹਦੇ ਨਾਲ ਉਹਨਾਂ ਦੇ ਹਿਰਦੇ ਵਲੂੰਧਰੇ ਗਏ ਨੇ, ਉੱਥੇ ਉਹਨਾਂ ਨੂੰ ਧਰਨਾ ਲਾਉਣਾ ਪੈ ਰਿਹਾ ਹੈ। ਤੇ ਇਹ ਇਹਦਾ ਫਰਜ਼ ਬਣਦਾ ਕਿ ਉੱਥੇ ਜਾ ਕੇ ਤੇ ਪੁਲਿਸ ਅਫਸਰ ਤੇ ਪਰਚਾ ਦਰਜ ਕਰਾ ਕੇ ਤੇ ਉਹਨੂੰ ਗ੍ਰਿਫਤਾਰ ਕਰਾ ਕੇ ਤੇ ਫਿਰ ਉੱਥੋਂ ਆਉਣਾ ਚਾਹੀਦਾ। ਇਹਦੀ ਜ਼ਿੰਮੇਵਾਰੀ ਇੰਨੀ ਬਣਦੀ ਆ।
ਸਿਰਸਾ ਸਾਹਿਬ, ਫਿਰ ਤੁਸੀਂ ਵੀ ਇਸ ਜਿਹੜੀ ਇਹ ਘਟਨਾ ਵਾਪਰੀ ਹੈ ਉਹਦੇ ਵਿੱਚ ਤੁਸੀਂ ਪਹੁੰਚੋਗੇ? ਜਿਸ ਤਰੀਕੇ ਤੁਸੀਂ ਦੱਸਿਆ ਵੀ ਧਰਨਾ ਲਾ ਕੇ ਬੈਠੇ ਹੋਏ ਨੇ ਪੁਲਿਸ ਤੇ ਕਾਰਵਾਈ ਕਰਨ ਲਈ, ਕਿ ਜੇ ਤੁਹਾਨੂੰ ਵੀ ਤੁਸੀਂ ਵੀ ਪਹੁੰਚੋਗੇ ਔਰ ਉੱਥੇ ਇਹਦਾ ਹਿੱਸਾ ਬਣੋਗੇ?
ਦੇਖੋ, ਮੈਂ ਜਿਹੜਾ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਜਿੱਥੇ ਵੀ ਕਿਤੇ ਸਿੱਖਾਂ ਦੇ ਉੱਤੇ ਕੋਈ ਹੈ, ਅਸੀਂ ਪਹਿਲਾਂ ਵੀ ਉੱਥੇ ਪਹੁੰਚ ਰਹੇ ਹਾਂ। ਜਦੋਂ ਲਖੀਮਪੁਰ ਖੀਰੀ 'ਚ ਇਹ ਸਿੱਖਾਂ ਦੇ ਉੱਤੇ, ਕਿਸਾਨਾਂ ਦੇ ਉੱਤੇ ਜਿਹੜਾ ਸੀ ਅਤਿਆਚਾਰ, ਇੱਕ ਪੱਤਰਕਾਰ ਨੂੰ ਜਿਹੜਾ ਸੀ ਇੱਕ ਗੁੰਡੇ ਮੰਤਰੀ ਦੇ ਗੁੰਡੇ ਪੁੱਤ ਵੱਲੋਂ ਜਿਹੜਾ ਸੀ ਉਹ ਗੱਡੀਆਂ ਥੱਲੇ ਉਹਨਾਂ ਨੂੰ ਦੜਕੇ ਮਾਰਿਆ, ਅਸੀਂ ਉਦੋਂ ਵੀ ਉੱਥੇ ਰਹੇ ਸਾਂ। ਤੇ ਅੱਜ ਵੀ ਮੈਂ ਸਾਥੀਆਂ ਨਾਲ ਸਲਾਹ ਕਰਕੇ, ਕਿਉਂਕਿ ਤੁਹਾਨੂੰ ਪਤਾ ਕਿ ਸਾਡਾ ਇਹ ਮੋਰਚਾ ਵੀ ਇੱਥੇ ਚੱਲ ਰਹੇ ਨੇ ਤੇ ਇਹ ਮੋਰਚੇ ਚੱਲਦਿਆਂ ਕਿ ਮੇਰਾ ਤਾਂ ਹੁਣ ਲੜਾਈ ਵੀ ਕਈਆਂ ਥਾਵਾਂ ਤੇ ਹੈ। ਹੁਣ ਉਹ ਰਾਧਾ ਸੁਆਮੀ ਵਾਲੀ ਜਿਹੜੀ ਆ ਉਹ ਵਾ ਜਿਹੜਾ ਉਹ ਵੀ ਬੜੇ ਵੱਡੇ ਪੱਧਰ ਤੇ ਚੱਲ ਰਿਹਾ, ਹਾਈ ਕੋਰਟ ਦੇ ਹੁਕਮਾਂ ਦੀ ਉਹ ਜਿਹੜੀ ਆ ਪਰਵਾਹ ਨਹੀਂ ਕਰ ਰਹੇ। ਸੋ ਇਸ ਕਰਕੇ ਸਾਥੀਆਂ ਨਾਲ ਸਲਾਹ ਕਰਕੇ ਸਾਨੂੰ ਵੀ, ਅਸੀਂ ਵੀ ਉੱਥੇ, ਅਸੀਂ ਮੈਂ ਪਿੱਛੇ ਨਹੀਂ ਹਟਦਾ, ਲੇਕਿਨ ਹੁਣ ਇੱਕ ਉਮਰ ਦਾ ਵੀ ਜਿਹੜਾ ਉਹ ਕਾਫੀ ਫਰਕ ਪੈ ਗਿਆ, ਤਿਰਾਸੀਵਾਂ ਸਾਲ ਜਾ ਰਿਹਾ, ਇੰਨਾ ਸਫ਼ਰ ਕਰਨਾ ਵੀ ਜਿਹੜਾ ਉਹ ਬਹੁਤ ਔਖਾ ਹੈ। ਇਸ ਕਰਕੇ ਸਾਥੀਆਂ ਨਾਲ ਸਲਾਹ ਕਰਕੇ ਜਾਣਾ ਪਿਆ ਤੇ ਜ਼ਰੂਰ ਜਿਹੜਾ ਉਹ ਜਾਵਾਂਗੇ। ਪਰ ਸਭ ਤੋਂ ਵੱਡੀ ਸਿੱਖਾਂ ਦੀ ਜਿਹੜੀ ਨੁਮਾਇੰਦਾ ਜਮਾਤ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉੱਥੇ ਜਾਣ। ਸਾਡੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਅਸੀਂ ਵੀ ਨਿਭਾਵਾਂਗੇ।
ਲਗਾਤਾਰ ਅਸੀਂ ਸਿੱਖ ਆਗੂ ਬਲਦੇਵ ਸਿੰਘ ਸਿਰਸਾ ਜੀ ਨਾਲ ਗੱਲ ਕਰ ਰਹੇ ਸੀ, ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਇਹ ਬੜੀ ਸ਼ਰਮਨਾਕ ਘਟਨਾ ਹੈ ਕਿ ਜਿਹੜੇ ਇੱਕ ਪੁਲਿਸ ਵਾਲੇ ਵੱਲੋਂ ਇੱਕ ਇਹੋ ਜਿਹੀ ਅਜਿਹੀ ਅੱਤਵਾਦੀ ਕਹਿ ਕੇ ਸੰਬੋਧਨ ਕੀਤਾ ਗਿਆ ਤੇ ਨਾਲ ਨਾਲ ਉਹਨਾਂ ਵੱਲੋਂ ਇਹ ਗੱਲ ਕੀਤੀ ਗਈ ਕਿ ਅਸੀਂ ਐਸਜੀਪੀਸੀ ਨੂੰ ਕੋਲ ਮੰਗ ਕਰਾਂਗੇ ਕਿ ਐਸਜੀਪੀਸੀ ਦੇ ਪ੍ਰਧਾਨ ਧਾਮੀ ਸਾਹਿਬ ਨੂੰ ਪਹੁੰਚਣ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਪਹੁੰਚ ਕੇ ਇਸ ਉੱਤੇ ਸਾਰੀ ਕਾਰਵਾਈ ਕਰਾਉਣ ਅਤੇ ਜੋ ਜਿਹੜੇ ਪੁਲਿਸ ਕਰਮਚਾਰੀ ਨੇ ਇਹ ਅੱਤਵਾਦੀ ਲਫ਼ਜ਼ ਬੋਲੇ ਨੇ ਉਸ ਦੇ ਉੱਤੇ ਪਰਚਾ ਦਰਜ ਕਰਾਉਣ। ਬਾਕੀ ਤੁਸੀਂ ਜੁੜੇ ਰਹੋ ਇਦਾਂ ਦਾ summer news ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ।